ਅੱਜ ਅਸੀਂ ਦੇਹਲਾ ਸਿਆਹਾ ਵਿਖੇ ਪਹੁੰਚੇ ਹਾਂ, ਜੋ ਕਿ ਸਾਲਾਨਾ ਜੋੜ ਮੇਲਾ ਸ਼ਹੀਦ ਬਾਬਾ ਅਕਾਲੀ ਫੂਲਾ ਸਿੰਘ ਜੀ ਦੇ ਸ਼ਹੀਦੀ ਸ- ਸਮਾਗਮ ਵੀਹ ਸੌ ਪੱਚੀ ਮੌਕੇ, ਜੋ ਕਿ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਜਥੇਦਾਰ ਪ੍ਰਗਟ ਸਿੰਘ ਜੀ ਗਾਗਾ, ਕੁਲਦੀਪ ਸਿੰਘ ਜੀ ਭਲਟਾਲ, ਗੁਰਨਾਮ ਸਿੰਘ ਜੀ ਤੋਂ ਇਲਾਵਾ ਵੱਖ-ਵੱਖ ਅਹੁਦੇਦਾਰ ਸਾਹਿਬਾਨ ਜੋ ਕਿ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਅੱਜ ਦਾ ਜਿਹੜਾ ਉਹਨਾਂ ਦਾ ਏਜੰਡਾ ਸੀ ਇੱਥੇ ਆਉਣ ਦਾ, ਉਹ ਕੀ ਸੀ। ਜ਼ਿਲ੍ਹਾ ਯੂਥ ਪ੍ਰਧਾਨ ਸਾਡੇ ਨਾਲ ਜੁੜੇ ਨੇ, ਉਹਨਾਂ ਨੂੰ ਆਪਾਂ ਪੁੱਛਾਂਗੇ ਕਿ ਅੱਜ ਦਾ ਜਿਹੜਾ ਏਜੰਡਾ ਸੀ ਉਹ ਕੀ ਹੈ।
ਅੱਜ ਦਾ ਜਿਹੜਾ ਸਾਡਾ ਏਜੰਡਾ ਸੀਗਾ, ਉਹ ਜਿਵੇਂ ਕਿ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਜਿਹੜੀ ਹੈ ਨਵੀਂ ਭਰਤੀ ਦੀ ਮੁਹਿੰਮ ਚਲਾ ਰਹੀਆਂ ਨੇ, ਉਸੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਹੁਕਮਾਂ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜਿੰਨੀ ਜਥੇਬੰਦੀ ਹੈ, ਉਹ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜੀ ਹੈ ਪਾਰਟੀ ਦੀ ਮੈਂਬਰਸ਼ਿਪ ਮੁਹਿੰਮ ਚਲਾ ਰਹੀ ਹੈ। ਉਸੇ ਨੂੰ ਲੈ ਕੇ ਅੱਜ ਪਿੰਡ ਦਹਿਲਾ ਦਹਿਲਾ ਸੀਆਂ, ਹਲਕਾ ਲਹਿਰਾ ਗਾਗਾ, ਜੋ ਕਿ ਬਾਬਾ ਅਕਾਲੀ ਬਾਬਾ ਫੂਲਾ ਸਿੰਘ ਜੀ ਜਥੇਦਾਰ ਜੀ, ਉਹਨਾਂ ਦੇ ਜਿਹੜਾ ਜਨਮ ਸਥਾਨ ਹੈ ਜਿਨ੍ਹਾਂ ਦਾ, ਉਹਨਾਂ ਦੇ ਸ਼ਹੀਦੀ ਦਿਹਾੜੇ ਦੇ ਉੱਪਰ ਦੇਹਲਾ ਸੀਆਂ ਵਿਖੇ ਸਾਡੀ ਸੰਗਰੂਰ ਦੀ ਜਥੇਬੰਦੀ, ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਮੇਨ ਤੇ ਪੁਰਾਣੇ ਆਗੂ ਜਰਨੈਲ ਸੀਨੀਅਰ ਮੀਤ ਪ੍ਰਧਾਨ ਪ੍ਰਗਟ ਸਿੰਘ ਜੀ ਗਾਗਾ, ਜੋ ਹਲਕੇ ਦੇ ਵਿੱਚ ਹਲਕੇ ਦੇ ਵੀ ਇੰਚਾਰਜ ਨੇ, ਇਹ ਪਹੁੰਚੇ ਹੋਏ ਨੇ। ਉਹਨਾਂ ਦੇ ਨਾਲ ਗੁਰਜੀਤ ਸਿੰਘ ਜੀ ਗਾਗਾ, ਜੋ ਜ਼ਿਲ੍ਹੇ ਦੇ ਜਨਰਲ ਸਕੱਤਰ ਨੇ। ਸਾਡੇ ਨਾਲ ਇੱਧਰ ਦੇਖ ਸਕਦੇ ਹੋ ਕੁਲਦੀਪ ਸਿੰਘ ਜੀ ਨੇ, ਜੋ ਭਟਾਲ ਖੁਰਦ ਤੋਂ, ਉਹ ਸਾਡੇ ਹਲਕੇ ਦੀ ਲਹਿਰੇ ਗਾਗੇ ਦੀ ਜਿਹੜੀ ਯੂਥ ਦੀ ਜ਼ਿੰਮੇਵਾਰੀ ਹੈ ਉਹ ਸਾਂਭਦੇ ਨੇ। ਸਾਡੇ ਮਗਰ ਜਿਹੜੇ ਨੇ ਸਾਡੇ ਪਿੰਡ ਦੀ ਜਿਹੜੀ ਦਹਿਲਾ ਸੀਆਂ ਦੀ ਸਾਡੀ ਯੂਥ ਦੀ ਇਕਾਈ ਹੈ, ਉਹ ਸਾਰੇ ਅਸੀਂ ਮੈਂਬਰਸ਼ਿਪ ਜਿਹੜੀ ਹੈ ਪਿੰਡ ਦੇ ਵਿੱਚ ਕੱਟ ਰਹੇ ਆ ਤੇ ਇੱਥੇ ਚਾਰ ਸੌ ਤੋਂ ਵੱਧ ਜਿਹੜੀ ਹੈ ਮੈਂਬਰਸ਼ਿਪ ਪਾਰਟੀ ਦੀ ਕੱਟੀ ਗਈ ਹੈ। ਸੋ ਇੱਥੇ ਅਸੀਂ ਜਿਹੜੀ ਗੱਲਬਾਤ ਕਰਨੀ ਚਾਹੁੰਦੇ ਆ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ, ਜੇ ਆਪਾਂ ਪਿੱਛੇ ਝਾਕ ਮਾਰੀਏ, ਅਸੀਂ ਮਹਾਨ ਜਰਨੈਲ ਅਕਾਲੀ ਫੂਲਾ ਸਿੰਘ ਜੀ ਜਥੇਦਾਰ ਜੀ ਜੋ ਸਾਡੇ ਸਨ, ਉਹਨਾਂ ਦੇ ਜੀਵਨ ਤੇ ਮਾਰੀਏ ਨਿਗਾਹ ਤਾਂ ਦੇਖੀਏ ਕਿ ਕਿਵੇਂ ਉਹਨਾਂ ਨੇ ਮੁਗਲਾਂ ਦੇ ਨਾਲ ਤੇ ਪਹਾੜੀ ਰਾਜਿਆਂ ਦੇ ਨਾਲ ਲੜਾਈਆਂ ਲੜੀਆਂ ਤੇ ਕਿਵੇਂ ਜਿਹੜੀ ਸਿੱਖ ਕੌਮ ਜਿਹੜੀਆਂ ਮਿਸਲਾਂ ਸੀ ਉਹ ਅੱਡ ਅੱਡ ਹੋ ਚੁੱਕੀਆਂ ਸੀਗੀਆਂ, ਉਹਨਾਂ ਨੂੰ ਇੱਕ ਕੀਤਾ ਤੇ ਕਿਵੇਂ ਉਹਨਾਂ ਨੇ ਜਥੇਦਾਰ ਰਹਿੰਦਿਆਂ ਹੋਇਆਂ ਕਿਵੇਂ ਜਿਹੜੇ ਸੀ ਉਸ ਸਮੇਂ ਦੇ ਮਹਾਰਾਜਾ ਰਣਜੀਤ ਸਿੰਘ, ਜੋ ਉਹਨਾਂ ਨੇ ਉਹਨਾਂ ਤੋਂ ਗਲਤੀ ਹੋਈ ਉਸਦੀ ਸਜ਼ਾ ਜਿਹੜੀ ਕੋੜਿਆਂ ਦੀ ਸਜ਼ਾ, ਸਖਤ ਸਜ਼ਾ ਜਿਹੜੀ ਦਿੱਤੀ। ਸੋ ਸਮਾਂ ਮੰਗ ਕਰਦਾ ਹੈ। ਅੱਜ ਦੇ ਜਿਹੜੇ ਪੰਜਾਬ ਦੇ ਹਾਲਾਤ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਹੈ, ਕਿਵੇਂ ਜਿਹੜੇ ਸਿੱਖ ਨੇ ਉਹਨਾਂ ਨੂੰ ਇੱਥੇ ਵੀ ਮਾਰਿਆ ਜਾ ਰਿਹਾ, ਜਲੀਲ ਕੀਤਾ ਜਾ ਰਿਹਾ ਹੈ। ਬਾਹਰਲੇ ਦੇਸ਼ਾਂ ਦੇ ਵਿੱਚ ਕਿਵੇਂ ਜਿਹੜੇ ਸਿੱਖ ਨੇ ਉਹਨਾਂ ਨੂੰ ਮਾਰਿਆ ਜਾ ਰਿਹਾ ਹੈ। ਪਿੱਛੇ ਤੁਸੀਂ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਐਮਪੀ ਬਣਾ ਕੇ ਡੇਢ ਸਾਲ ਦੇ ਲਈ ਜਿਹੜਾ ਐਮਪੀ ਬਣਾ ਕੇ ਭੇਜਿਆ ਤੇ ਉੱਥੇ ਉਹਨਾਂ ਨੇ ਜਿਹੜੀ ਗੱਲ ਚੱਕੀ ਤੇ ਉੱਥੇ ਉਹਨਾਂ ਨੇ ਕਿਹਾ ਕਿ ਕਿਵੇਂ ਤੁਸੀਂ ਸਾਡੇ ਸਿੱਖਾਂ ਨੂੰ ਬਾਹਰਲੇ ਦੇਸ਼ਾਂ 'ਚ ਮਾਰ ਰਹੇ ਹੋ ਤੇ ਕਿਵੇਂ ਜਿਹੜੀ ਸਾਡੀ ਐਸਜੀਪੀਸੀ ਹੈ, ਜਿਹੜੀ ਇੱਕ ਸਾਡੀ ਮਿਨੀ ਪਾਰਲੀਮੈਂਟ ਹੈ, ਉਹਦੇ ਵਿੱਚ ਕਿਵੇਂ ਜਿਹੜਾ ਧੱਕਾ ਕੀਤਾ ਜਾ ਰਿਹਾ। ਹਰ ਇੱਕ ਇਲੈਕਸ਼ਨ ਦਾ ਟਾਈਮ ਹੁੰਦਾ ਹੈ, ਸਮੇਂ ਸਿਰ ਸਾਰੀਆਂ ਇਲੈਕਸ਼ਨਾਂ ਹੁੰਦੀਆਂ ਨੇ, ਪਰ ਜਿਹੜੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ ਉਹ ਹੋਈਆਂ ਹੀ ਨਹੀਂ ਅਜੇ ਤੱਕ, ਕੋਈ ਪੁੱਛਗਿੱਛ ਹੀ ਨਹੀਂ। ਇੱਕ ਪਰਿਵਾਰ ਦਾ ਉਹਦੇ ਤੇ ਐਡਾ ਕੁ ਦਬਦਬਾ ਹੋ ਗਿਆ ਕਿ ਉਹ ਥੈਲੇ ਚੋਂ ਜਿਹੜਾ ਜਥੇਦਾਰ ਕੱਢਦੇ ਨੇ ਤੇ ਥੈਲੇ 'ਚ ਹੀ ਵਾਪਸ ਭੇਜ ਦਿੰਦੇ ਨੇ। ਸੋ ਇਹ ਬੜੀ ਜਿਹੜੀ ਘਾਣ ਹੋ ਰਿਹਾ ਸਿੱਖ ਕੌਮ ਦਾ, ਇਹਦੇ ਤੇ ਧਿਆਨ ਦੇਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਇੱਕ ਜ਼ਿਲ੍ਹਾ ਯੂਥ ਪ੍ਰਧਾਨ ਹੋਣ ਦੇ ਨਾਤੇ ਕਿ ਨੌਜਵਾਨ ਆਪਣਾ ਲੀਡਰ ਹੈ ਜਿਹੜਾ ਉਹ ਪਛਾਣਨ, ਕਿਵੇਂ ਬੁੱਢੇ ਜਰਨੈਲ ਨੇ ਲੜਾਈ ਲੜੀ ਹੈ ਤੇ ਲੜਾਈ ਲੜਦੇ ਲੜਦੇ ਜਿਹੜੀ ਲੜਾਈ ਉਹ ਲੜ ਰਹੇ ਨੇ ਉਹਨੂੰ ਕਿਵੇਂ ਸੰਤਾਂ ਤੋਂ ਬਾਅਦ ਸਟੇਟ ਨੇ ਜਿਵੇਂ ਚਾਹਿਆ ਕਿ ਅਸੀਂ ਜਿਹੜੀ ਇਹਨਾਂ ਦੀ ਮੰਗ ਹੈ ਇਹਨੂੰ ਖਤਮ ਕਰ ਦਿਆਂਗੇ, ਸੰਤਾਂ ਦੀ ਜਿਹੜੀ ਸੋਚ ਹੈ ਇਹਨੂੰ ਖਤਮ ਕਰ ਦਿਆਂਗੇ, ਸਰਦਾਰ ਸਿਮਰਜੀਤ ਸਿੰਘ ਮਾਨ ਨੇ ਉਹ ਜਿਹੜੀ ਆਵਾਜ਼ ਸੀਗੀ ਉਹਨੂੰ ਇੰਟਰਨੈਸ਼ਨਲ ਪੱਧਰ ਤੇ ਲੈ ਕੇ ਗਏ ਨੇ। ਤੇ ਜਦੋਂ ਲੋਕ ਡਰਦੇ ਸੀਗੇ ਇੱਕ ਕੌਮ ਦੀ ਗੱਲ ਕਰਨੋਂ, ਕੌਮ ਦੇ ਪੰਜਾਬ ਲਈ ਖੜਨੋਂ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਨਾਂ ਲੈਣੋਂ, ਸਰਦਾਰ ਸਿਮਰਜੀਤ ਸਿੰਘ ਮਾਨ ਨੇ ਉਹ ਸਮਿਆਂ ਦੇ ਵਿੱਚ ਜਿਹੜਾ ਹੈ ਜਿਹੜਾ ਉੱਥੇ ਜਨਮ ਦਿਹਾੜਾ ਫਤਿਹਗੜ੍ਹ ਸਾਹਿਬ ਮਨਾਉਣਾ ਸ਼ੁਰੂ ਕਰਿਆ ਸੰਤਾਂ ਦਾ ਤੇ ਕੈਲੰਡਰ ਵੀ ਛਪਾਏ ਜਦੋਂ ਸੰਤਾਂ ਦੀ ਕੋਈ ਫੋਟੋ ਨਹੀਂ ਸੀ ਲਾਉਂਦਾ। ਸੋ ਇਹ ਸਰਦਾਰ ਸਿਮਰਜੀਤ ਸਿੰਘ ਮਾਨ ਦੀਆਂ ਕੁਰਬਾਨੀਆਂ ਨੇ ਜਿਨ੍ਹਾਂ ਨੇ ਜੇਲ੍ਹਾਂ ਵੀ ਕੱਟੀਆਂ ਨੇ। ਸੋ ਆਪਾਂ ਆਪਦੇ ਜਰਨੈਲ ਨੂੰ ਪਛਾਣੀਏ, ਸਾਰੀ ਕੌਮ ਦੇ ਸਾਡੇ ਇਹੋ ਜਿਹਾ ਜਥੇਦਾਰ ਜਿਹੜਾ ਕੌਮ ਨੂੰ ਹੁਣ ਦੇਣ ਦੀ ਲੋੜ ਹੈ। ਕੌਮ ਖੜੇ ਇੱਕ ਥਾਂ ਤੇ ਇੱਕ ਝੰਡੇ ਥੱਲੇ ਆਵੇ ਤੇ ਜਥੇਦਾਰ ਉਹ ਲਾਵੇ ਜਿਹੜਾ ਸਾਰੀ ਕੌਮ ਦੀ ਲੜਾਈ ਲੜੇ ਤੇ ਕੌਮ ਦੀ ਗੱਲ ਜਿਹੜੀ ਹੈ ਇੰਡੀਅਨ ਸਟੇਟ ਦੀ, ਡੀਪ ਸਟੇਟ ਦੀ ਅੱਖ ਦੇ ਵਿੱਚ ਅੱਖ ਪਾ ਕੇ ਜਿਹੜੀ ਸਾਡੀ ਪੰਜਾਬ ਦੀ ਗੱਲ ਕਰੇ। ਸੋ ਮੈਂ ਇੰਨਾ ਹੀ ਕਹਿੰਦਾ ਆ ਖਿਮਾ ਦਾ ਜਾਚਕ ਆਂ ਤੇ ਅਸੀਂ ਸਾਡੇ ਮਹਾਨ ਜਰਨੈਲ ਨਿਹੰਗ ਅਕਾਲੀ ਫੂਲਾ ਸਿੰਘ ਜੀ ਜਿਹੜੇ ਸੀਗੇ ਜਥੇਦਾਰ ਜੀ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਆ ਤੇ ਇੰਨਾ ਹੀ ਕਹਿੰਦਾ ਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਮਹਾਨ ਸ਼ਹੀਦ ਅਕਾਲੀ ਫੂਲਾ ਸਿੰਘ ਜੀ ਦੇ ਸ਼ਹੀਦੀ ਸਮਾਗ ਸਾਲਾਨਾ ਸ਼ਹੀਦੀ ਸਮਾਗਮ ਨੂੰ ਸਮਰਪਿਤ ਇੱਥੇ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਸੀ। ਸੋ ਅਸੀਂ ਨਾਲ ਦੀ ਨਾਲ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਦੇ ਹੁਕਮਾਂ ਤੇ ਇੱਥੇ ਪਾਰਟੀ ਦੀ ਮੈਂਬਰਸ਼ਿਪ, ਜੋ ਪਾਰਟੀ ਦੀ ਮੈਂਬਰਸ਼ਿਪ ਹੈ, ਉਹਦਾ ਇੱਥੇ ਕੈਂਪ ਲਾਇਆ, ਜਿਹਦੇ ਵਿੱਚ ਸਾਰੇ ਹੀ ਨੌਜਵਾਨਾਂ ਨੇ, ਬੀਬੀਆਂ ਨੇ, ਬਜ਼ੁਰਗਾਂ ਨੇ ਬੜੇ ਚਾਅ ਦੇ ਨਾਲ ਜਿਹੜੀ ਇਹ ਮੈਂਬਰਸ਼ਿਪ ਦੀ ਪਰਚੀ ਹੈ ਜਿਹੜੀ ਉਹ ਲਈ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਜਿਨ੍ਹਾਂ ਨੇ ਵੀ ਅੱਜ ਚਾਰ ਸੌ ਤੋਂ ਉੱਪਰ ਜਿਹੜੀ ਮੈਂਬਰਸ਼ਿਪ ਹੈ ਉਹ ਕੱਟੀ ਹੈ। ਸੋ ਅੱਜ ਦਾ ਜਿਹੜਾ ਸਮਾਂ ਹੈ ਉਹ ਮੰਗ ਕਰਦਾ ਹੈ ਕਿ ਸਿੱਖ ਕੌਮ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਕੱਠੀ ਹੋਵੇ, ਇੱਕ ਹੋਵੇ, ਕਿਉਂਕਿ ਜੋ ਇਸ ਟਾਈਮ ਸਿੱਖ ਕੌਮ ਦਾ ਘਾਣ ਹੋ ਰਿਹਾ ਹੈ, ਆਪਣਿਆਂ ਨੇ ਹੀ ਘਾਣ ਕਰਿਆ ਜਾਂ ਕਰੀ ਜਾ ਰਹੇ ਨੇ। ਜਿਵੇਂ ਅੱਜ ਕੱਲ੍ਹ ਬੜਾ ਵੱਡਾ ਰੌਲਾ ਪਿਆ ਹੋਇਆ ਹੈ, ਜੇ ਕਿਸੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਹਿੰਮਤ ਕੀਤੀ ਉਸ ਪਰਿਵਾਰ ਨੂੰ, ਬਾਦਲ ਪਰਿਵਾਰ ਨੂੰ ਅਕਾਲ ਤਖਤ ਸਾਹਿਬ ਤੇ ਬੁਲਾਉਣ ਦੀ ਜਾਂ ਉਹਨਾਂ ਨੂੰ ਸਜ਼ਾ ਦੇਣ ਦੀ, ਤਾਂ ਉਹਨਾਂ ਅਕਾਲ ਤਖਤ ਦੇ ਜਥੇਦਾਰਾਂ ਨੂੰ ਖਮਿਆਜਾ ਭੁਗਤਣਾ ਪਿਆ। ਤੇ ਵੈਸੇ ਬਹੁਤ ਵੱਡੀ ਪਦਵੀ ਹੁੰਦੀ ਹੈ, ਆਪਾਂ ਇਹ ਗੱਲਾਂ ਕਹਿ ਨਹੀਂ ਸਕਦੇ। ਬੜਾ ਜਲੀਲ ਕਰਕੇ ਇਹਨਾਂ ਨੂੰ ਜਿਹੜਾ ਤਖਤਾਂ ਤੇ ਲਾਹਿਆ ਗਿਆ। ਤੇ ਨਵੇਂ ਜਥੇਦਾਰ, ਮੈਂ ਤਾਂ ਇਹ ਕਹੂੰਗਾ ਕਿ ਇੱਕ ਦੋ ਜਥੇਦਾਰ ਤਾਂ ਇਹੋ ਜਿਹੇ ਨੇ, ਉਹਨਾਂ ਦਾ ਨਾਂ ਲੈਣਾ ਵੀ ਮਾੜਾ ਹੈ, ਇੰਨੀਆਂ ਜਿਹਨਾਂ ਦੀਆਂ ਕਰਤੂਤਾਂ ਨੇ। ਪਰ ਅਸੀਂ ਅਕਾਲ ਤਖਤ ਨੂੰ ਮਹਾਨ ਸਮਝਦੇ ਹਾਂ, ਪਰ ਜਿਹੜੇ ਉਹਦੇ ਤੇ ਵਿਅਕਤੀਗਤ ਤੌਰ ਤੇ ਜਥੇਦਾਰ ਲਾਏ ਨੇ ਉਹ ਬਹੁਤ ਮਾੜੀ ਗੱਲ ਹੈ। ਇਸ ਤਖਤ ਦੇ ਉੱਤੇ ਜੇ ਕੋਈ ਜਥੇਦਾਰ ਬੈਠ ਜਾਵੇ, ਜਿਵੇਂ ਅਕਾਲੀ ਫੂਲਾ ਸਿੰਘ ਜੀ ਪਹਿਲੇ ਜਥੇਦਾਰ ਅਕਾਲ ਤਖਤ ਦਾ ਰਹਿ ਚੁੱਕੇ ਨੇ, ਜੇ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਇੱਥੇ ਆਵੇ ਤਾਂ ਉਹ ਕੌਮ ਨੂੰ ਜਿਹੜੇ ਸੰਦੇਸ਼ ਦੇ ਕੇ, ਹੁਕਮਨਾਮੇ ਜਾਰੀ ਕਰਕੇ ਸਾਰਿਆਂ ਨੂੰ ਇਕੱਠੇ ਕਰ ਸਕਦਾ ਹੈ, ਤਾਂ ਹੀ ਆਪਣੀ ਸਿੱਖ ਕੌਮ ਦਾ ਜਿਹੜਾ ਉਹ ਭਲਾ ਹੋ ਸਕਦਾ ਹੈ। ਇਸੇ ਕਰਕੇ ਹੀ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਜੋ ਵੱਖਰੀ ਕੌਮ ਦੀ ਗੱਲ ਕਰਦੇ ਨੇ, ਵੱਖਰੇ ਦੇਸ਼ ਦੀ ਗੱਲ ਕਰ ਕਰਦੇ ਨੇ, ਤਾਂ ਕਿ ਆਪਣੇ ਜਿਹੜੇ ਸਿੱਖਾਂ ਨੂੰ ਇਨਸਾਫ ਮਿਲ ਸਕੇ। ਆਪਣੇ ਸਿੱਖਾਂ ਦੇ ਖਿਲਾਫ ਜੋ ਮਰਜ਼ੀ ਕੋਈ ਬੋਲੀ ਜਾਵੇ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਜੇ ਕੋਈ ਸਿੱਖ ਆਪਣੀ ਬੇਪਤੀ ਨੂੰ ਰੋਕਣ ਵਾਸਤੇ ਉਹਨਾਂ ਦਾ ਵਿਰੋਧ ਕਰਦਾ ਹੈ, ਤਾਂ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕ ਦਿੱਤਾ ਜਾਂਦਾ ਹੈ। ਤਾਂ ਇਹੀ ਅਸੀਂ ਮੰਗ ਕਰਦੇ ਹਾਂ ਸਾਰੇ ਸਿੱਖ ਕੌਮ ਤੋਂ ਕਿ ਆਓ ਆਪਾਂ ਇਕੱਠੇ ਹੋਈਏ, ਸਾਰੇ ਇਕਜੁੱਟ ਹੋ ਕੇ ਆਪਾਂ ਸਰਕਾਰ ਤੇ ਦਬਾਅ ਪਾਈਏ ਕਿ ਜਿਹੜੀ ਸਾਡੀ ਸ਼੍ਰੋਮਣੀ ਕਮੇਟੀ ਹੈ, ਸਿੱਖਾਂ ਦੀ ਪਾਰਲੀਮੈਂਟ ਹੈ, ਇਹਨੂੰ ਚੌਦਾਂ ਸਾਲ ਹੋ ਗਏ, ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਨਾਂ ਦੀ ਚੋਣ ਹੋਈ ਸੀ, ਮੁੜ ਕੇ ਅੱਜ ਤੱਕ ਕੋਈ ਚੋਣ ਨਹੀਂ ਹੋਈ। ਇਹਨਾਂ ਚੋਣਾਂ ਕਰਾਉਣ ਵਾਸਤੇ ਆਪਾਂ ਸਰਕਾਰਾਂ ਦੇ ਦਬਾਅ ਪਾਈਏ, ਤਾਂ ਫਿਰ ਇੱਕ ਮੁੱਠ ਹੋ ਕੇ ਆਪਾਂ ਚੋਣਾਂ ਲੜੀਏ, ਆਪਦੀ ਪਾਰਲੀਮੈਂਟ ਦੇ ਵਿੱਚ ਆਪਾਂ ਵਧੀਆ ਕਿਰਦਾਰ ਵਾਲੇ ਸਿੱਖਾਂ ਨੂੰ ਜਿਹੜਾ ਉਹਨਾਂ ਨੂੰ ਜਿਤਾਈਏ, ਤਾਂ ਕਿ ਆਪਣੀ ਸਿੱਖ ਕੌਮ ਨੂੰ ਵਧੀਆ ਤਰੀਕੇ ਦੇ ਨਾਲ ਉਹ ਸੰਭਾਲ ਸਕਣ ਤੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਸੰਭਾਲ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Audio Jungle.